ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜਿਲਾ ਪਟਿਆਲਾ ਦੇ ਕਸਬਾ ਬਸੰਤਪੁਰਾ। ਇੱਥੇ ਦੋ ਬਜ਼ੁਰਗ ਨੇ ਜੋ ਬਹੁਤ ਪੁਰਾਣੇ ਨੇ। ਇਹ ਖੇਤੀਬਾੜੀ ਦੇ ਜੋ ਸੰਦ ਹੁੰਦੇ ਨੇ, ਉਹਨਾਂ ਦਾ ਕੰਮ ਕਰਦੇ ਨੇ, ਜਿਵੇਂ ਦਾਤੀਆਂ, ਆਪਣਾ ਦਾਤੀਆਂ ਨੂੰ ਦੰਦੇ ਲਾਉਣੇ ਤੇ ਗੰਡਾਸਿਆਂ ਨੂੰ ਤਿੱਖਾ ਕਰਨਾ ਤੇ ਕਹੀਆਂ ਵਿੱਚ ਬਾਹੇ ਪਾਉਣੇ, ਐਰਾ ਆਦਿ ਦਾ ਕੰਮ ਕਰਦੇ ਨੇ। ਬਹੁਤ ਪੁਰਾਣੇ ਨੇ ਬਜ਼ੁਰਗ ਇਹ। ਇਹ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਤੂੰ ਭਾਈ ਵੀਡੀਓ ਬਣਾਉਂਦਾ ਰਹਿਣਾ, ਤੂੰ ਇਹਨਾਂ ਕੋਲ ਵੀ ਜਾ ਕੇ ਇਹਨਾਂ ਦੀ ਵੀ ਵੀਡੀਓ ਬਣਾਉਣਾ, ਜਾਣਕਾਰੀ ਦੇਣਾ। ਬਹੁਤ ਪੁਰਾਣੇ ਕੰਮ ਕਰਦੇ ਨੇ। ਲਗਭਗ ਜਿੰਨੇ ਹੀ ਜਿਹੜੇ ਇਲਾਕੇ ਦੇ ਦਰਜਨਾਂ ਪਿੰਡਾਂ ਦੇ ਲੋਕ ਨੇ, ਇਹਨਾਂ ਕੋਲ ਆਉਂਦੇ ਨੇ। ਇੱਥੇ ਆਪਣੇ ਜੋ ਉਹਨਾਂ ਦੇ ਖੇਤੀਬਾੜੀ ਦੇ, ਜਿਵੇਂ ਹੁਣ ਆਪਣੇ ਮਸ਼ੀਨ ਦੇ ਜਿਹੜੇ ਦੰਦੇ ਨੇ ਪਾਏ ਜਾ ਰਹੇ ਨੇ, ਤੇ ਮਤਲਬ ਗੰਡਾਸੇ ਜਿਹੜੇ ਤਿੱਖੇ ਕੀਤੇ ਜਾ ਰਹੇ ਨੇ, ਤੇ ਆਪਣਾ ਇਹ ਬਰਸੀਨ ਵੱਢਣ ਵਾਲਾ ਦਾਤ ਵੀ ਤਿੱਖਾ ਕੀਤਾ ਗਿਆ ਪਹਿਲਾਂ, ਤੇ ਹੋਰ ਵੀ ਕਹੀ ਦੇ ਬਾਹੇ ਤੇ ਕੁਹਾੜੀਆਂ, ਜੋ ਵੀ ਥੋੜਾ ਸਾਰੀਆਂ ਜੋ ਸਮਾਨ ਹੁੰਦਾ, ਜਿਵੇਂ ਆ ਦੇਖੋ ਖੁਰਪੇ ਪਏ ਨੇ, ਖੁਰਪਿਆਂ ਦਾ ਵੀ ਕੰਮ ਕੀਤਾ ਜਾਂਦਾ ਹੈ, ਦਾਤੀਆਂ ਨੂੰ ਦੰਦੇ ਪਾਏ ਜਾਂਦੇ ਨੇ। ਆ ਕੁਹਾੜੀ ਪਈ ਹੈ ਜੀ, ਕੁਹਾੜੀ ਵੀ, ਤੇ ਜਿਹੜੀਆਂ ਆਪਣੀਆਂ ਤੰਗਲੀਆਂ ਵੀ, ਤੇ ਹੋਰ ਸਮਾਨ ਪਿਆ, ਜਿਵੇਂ ਕਹੀਆਂ, ਕਹੀਆਂ ਵੀ ਨਵੀਆਂ ਤਿਆਰ ਕੀਤੀਆਂ ਹੋਈਆਂ ਨੇ। ਬਹੁਤ ਪੁਰਾਣੇ ਬਜ਼ੁਰਗ ਨੇ ਇਹ, ਦੋ ਭਰਾ ਨੇ, ਦੋਨੇ ਕੰਮ ਕਰਦੇ ਨੇ, ਕਈ ਸਾਲਾਂ ਤੋਂ ਕੰਮ ਕਰ ਰਹੇ ਨੇ। ਭਾਵੇਂ ਇਹ ਜਿਹੜੀ ਜਗ੍ਹਾ ਦੇ ਵਿੱਚ ਇਹ ਕੰਮ ਕਰ ਰਹੇ ਨੇ, ਇਹਦੀ ਹਾਲਤ ਬਹੁਤ ਖਸਤਾ ਬਣੀ ਹੋਈ ਹੈ, ਬਹੁਤ ਗੰਭੀਰ ਬਣੀ ਹੋਈ ਹੈ, ਤੇ ਕੰਮ ਕਰ ਰਹੇ ਨੇ। ਤੇ ਨਾਲ ਜਿਹੜੀਆਂ ਦੁਕਾਨਾਂ ਨੇ, ਉਹ ਬਹੁਤ ਹੀ ਵਧੀਆ ਨਵੀਆਂ ਦੁਕਾਨਾਂ ਬਣ ਚੁੱਕੀਆਂ ਨੇ, ਪਰ ਨਾਲ ਨਵੀਆਂ ਦੁਕਾਨਾਂ ਬਣੀਆਂ ਹੋਈਆਂ ਨੇ। ਤੇ ਇਹਨਾਂ ਦੀ ਜਿਹੜੀ ਦੁਕਾਨ ਹੈ, ਇਹ ਬਹੁਤ ਪੁਰਾਣੀ ਦੁਕਾਨ ਹੈ। ਤੇ ਦੇਖੋ, ਡੂੰਘਾਈ 'ਚ ਵੀ ਖੜੇ ਨੇ ਤੇ ਆਲੇ ਦੁਆਲੇ ਕਿੰਨੀਆਂ ਦੁਕਾਨਾਂ ਉੱਚੀਆਂ ਨੇ। ਜਿਹੜੀ ਇਹਨਾਂ ਦੀ ਦੁਕਾਨ ਹੈ, ਬਹੁਤ ਡੂੰਘੀ ਹੈ। ਚਲੋ, ਕੰਮ ਕਰ ਰਹੇ ਨੇ, ਕੰਮ ਕਰਨ ਤੋਂ ਬਾਅਦ ਇਹਨਾਂ ਨਾਲ ਜਾਣਕਾਰੀ ਵੀ ਇਹਨਾਂ ਤੋਂ ਪ੍ਰਾਪਤ ਕਰਦੇ ਹਾਂ ਜੀ। ਅੱਜ ਤੁਹਾਡੀ ਅਜਿਹੇ ਬਜ਼ੁਰਗਾਂ ਨਾਲ ਮੁਲਾਕਾਤ ਕਰਵਾਉਂਦੇ ਆ ਜਿਹੜੇ ਪਿਛਲੇ ਲਗਭਗ 50 ਸਾਲ ਤੋਂ ਇਹ ਜਿਹੜੇ ਸਮਾਨ ਬਣਾਉਂਦੇ ਨੇ। ਕੀ ਨਾਮ ਹੈ ਬਜ਼ੁਰਗੋ ਆਪਣਾ ਜੀ?
ਹੈਂ ਜੀ?
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਜਸਪਾਲ ਸਿੰਘ ਹੈ।
ਤੁਸੀਂ ਇੱਥੇ ਜਿਹੜੇ ਬਸੰਤਪੁਰੇ ਦੇ ਵਿੱਚ ਕਿੰਨੇ ਸਾਲ ਤੋਂ ਕਰ ਰਹੇ ਕੰਮ ਇਹ ਤੁਸੀਂ?
ਹਾਂਜੀ। ਇਹ 51ਵਾਂ ਸਾਲ ਚੱਲ ਪਿਆ।
51ਵਾਂ ਸਾਲ ਚੱਲ ਪਿਆ।
ਹਾਂਜੀ। ਇੱਥੇ ਕੋਈ ਦੁਕਾਨਾਂ ਦਕੂਨਾਂ ਨਹੀਂ ਸੀ ਹੁੰਦੀਆਂ। ਇੱਕ ਉਹ ਹੁੰਦੀ ਸੀ ਤੇਲ ਵਾਲਿਆਂ ਦੀ, ਇੱਕ ਇਹ ਸਾਡੀ ਸੀ, ਇਹ ਉੱਚੀ ਸੀ ਦੁਕਾਨ। ਇਹ ਫਿਰ ਭੱਟ ਪੈ ਕੇ ਨੀਵੀਂ ਚਲੀ ਗਈ। ਇੱਕ ਬੈਠਕ ਹੁੰਦੀ ਸੀ, ਇਹ ਖਾਲੀ ਉਹਨਾਂ ਨੇ ਕਰਕੇ ਦਿੱਤੀ ਸਾਨੂੰ। ਸਾਨੂੰ ਉਹਨਾਂ 50 ਰੁਪਏ ਮਹੀਨੇ ਤੇ ਦਿੱਤੀ ਸੀ।
ਹਾਂਜੀ।
ਹੁਣ ਜਾਂਦੀ ਇਹਦਾ ਦੁਕਾਨ ਦਾ 1800 ਰੁਪਏ ਮਹੀਨਾ।
ਤੇ ਬਾਕੀ ਨਾਲ ਇੱਕ ਸਾਈਕਲਾਂ ਦੀ ਦੁਕਾਨ ਹੁੰਦੀ ਸੀ ਜੀ। ਉਹ ਸਾਈਕਲਾਂ ਵਾਲੇ ਤਾਂ ਫਿਰ ਉਹ ਚੜ੍ਹਾਈ ਕਰ ਗਿਆ ਸੀ ਉਹ, ਇੱਥੇ ਵੱਡੀਆਂ ਦੁਕਾਨਾਂ ਪੈ ਗਈਆਂ।
ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਉਮਰ 76 ਸਾਲ ਹੈ ਜੀ।
76 ਸਾਲ ਹੈ। ਜਿਹੜਾ ਤੁਹਾਡਾ ਭਰਾ ਹੈ ਜੀ, ਅੱਜ ਹੈ ਨਹੀਂ ਉਹ?
ਹਾਂਜੀ, ਉਹਦੀ 78 ਸਾਲ ਹੈ।
ਉਹਦੀ 78 ਸਾਲ ਜੀ ਹੈ ਜੀ?
ਹਾਂਜੀ, ਹਾਂ।
ਸਕਾ ਭਰਾ ਹੈ ਜੀ?
ਸਕਾ ਭਰਾ ਜੀ ਉਹ।
ਪਿਛਲੇ 50 ਸਾਲਾਂ ਤੋਂ ਕੰਮ ਕਰ ਰਹੇ ਹੋ ਤੁਸੀਂ ਇੱਥੇ?
ਹਾਂਜੀ, 50 ਸਾਲਾਂ ਤੋਂ। ਇੱਕ ਸਾਡਾ ਛੋਟਾ ਭਰਾ ਹੁੰਦਾ ਸੀ। ਹਾਂਜੀ। ਉਹ ਚੜ੍ਹਾਈ ਕਰ ਗਿਆ ਸੀ, 4-5 ਸਾਲ ਹੋ ਗਏ।
ਹਾਂਜੀ।
ਉਹ ਸਾਡੀ ਫਿਰ ਇੱਥੋਂ ਪਿੰਡੋਂ ਰੋਟੀ ਲਿਆਉਂਦਾ ਹੁੰਦਾ ਸੀ।
ਅੱਛਾ, ਕਿਹੜਾ ਪਿੰਡ ਹੈ ਜੀ ਆਪਣਾ ਵੈਸੇ?
ਸਾਡਾ ਪਿੰਡ ਜੀ ਮਹਿੰਦੀਪੁਰ ਹੈ।
ਇਹ ਕਿੱਥੇ ਕੁ ਪੈਂਦਾ ਜੀ?
ਇਹ ਖੰਨਾ ਟੱਪ ਕੇ ਜੀ।
ਅੱਛਾ ਜੀ।
ਹਾਂ, ਚਾਵੇ ਦਾ ਅੱਡਾ ਲੱਗਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਤਾਂ ਫਿਰ ਜਿਹੜੇ ਤੁਹਾਨੂੰ ਇਲਾਕੇ ਦੇ ਲੋਕ ਹੈ, ਸਾਰੇ ਜਾਣਦੇ ਹੋਣਗੇ ਜੀ?
ਸਾਰੇ ਹੀ ਜਾਣਦੇ ਨੇ ਜੀ, ਬੱਚਾ ਬੱਚਾ ਜਾਣਦਾ ਸਾਨੂੰ।
ਬੱਲੇ, ਇੰਨੇ ਸਾਲ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ।
ਹਾਂਜੀ।
ਇਹ ਕਹੀ ਦੇ ਮਤਲਬ ਬਾਹੇ ਪਏ ਆ ਜੀ।
ਹਾਂਜੀ।
ਤੇ ਹੋਰ ਖੁਰਪੇ ਵਗੈਰਾ ਦੇ ਮਤਲਬ ਕਹੀਆਂ?
ਇਹ ਸਭ ਜੀ ਕਹੀਆਂ, ਫੌੜੇ, ਬਰਤਨ ਨਵੇਂ, ਤੇ ਹਰੇਕ ਕਿਸਮ ਦਾ ਕੰਮ। ਅਸੀਂ ਭਾਰੀ ਕੰਮ ਨਹੀਂ ਕਰਦੇ, ਹੁਣ ਅਸੀਂ ਛੋਟਾ ਕੰਮ ਕਰਦੇ ਹਾਂ।
ਉਮਰ ਦੇ ਮੁਤਾਬਕ ਤੁਸੀਂ ਮਤਲਬ ਹਲਕਾ ਕੰਮ ਕਰਦੇ ਹੋ?
ਹਾਂਜੀ। ਹਲਕਾ ਕੰਮ ਕਰਦੇ ਹਾਂ, ਵੈਲਡਿੰਗ ਦਾ ਵੀ ਕਰਦੇ ਹਾਂ।
ਹਾਂਜੀ।
ਇਹ ਦੁਕਾਨ ਲੰਮੀ ਹੁੰਦੀ ਸੀ ਉੱਥੇ।
ਅੱਛਾ ਜੀ।
ਇਹ PWD ਵਾਲਿਆਂ ਨੇ ਤਾਂ ਢਵਾਤੀ ਸੀ।
ਹਾਂਜੀ।
ਨਹੀਂ, ਅਸੀਂ ਖਰਾਦ ਦਾ ਕੰਮ ਵੀ ਕਰਦੇ ਸੀਗੇ।
ਅੱਛਾ, ਖਰਾਦ ਦੇ ਤਾਂ ਹੀ ਸਮਾਨ ਪਿਆ।
ਹਾਂਜੀ।
ਇਹ ਹੁਣ ਤਾਂ ਇਹ ਦੁਕਾਨ ਛੋਟੀ ਰਹਿ ਗਈ ਸਿਮਟ ਕੇ, ਮਤਲਬ ਹੈ ਜੀ?
ਹਾਂਜੀ।
ਇਹ ਕਿੰਨੀ, ਹੁਣ ਤਾਂ ਜਮੀ ਬਿਲਕੁਲ ਛੋਟੀ ਹੈ, ਮੈਂ ਕਹਿੰਦਾ ਜੀ ਮੰਜਾ ਮਸਾਂ ਡਹਿੰਦਾ ਹੋਣਾ ਜੀ ਇੱਥੇ ਤਾਂ ਜੀ।
ਇਹ ਤਾਂ ਹੁਣ ਮਗਰ ਕੁੜੀ ਹੈ।
ਹਾਂਜੀ।
ਉਹਨੇ ਸਾਨੂੰ ਕਿਹਾ ਸੀ, ਨੂੰਹ ਸੀ।
ਹਾਂਜੀ।
ਆਪਣੇ ਉਹ ਜ਼ਿਮੀਂਦਾਰ ਦੀ, ਉਹ ਤਾਂ ਚੜ੍ਹਾਈ ਕਰ ਗਿਆ ਸੀ।
ਹਾਂਜੀ, ਹਾਂਜੀ।
ਉਹ ਸਾਨੂੰ ਕਹਿੰਦੀ ਸੀ, ਹਾਂਜੀ, ਵੀ ਤੁਹਾਡੀ ਦੁਕਾਨ ਮੈਂ ਨਵੀਂ ਬਣਾਉਣੀ ਆ, ਲੰਬੀ ਬਣਾਉਣੀ ਆ। ਅਸੀਂ ਆਖਿਆ, ਭਾਈ ਅਸੀਂ ਖਬਰਾਂ ਹੁਣ ਕਿੰਨਾ ਕੁ ਚਿਰ ਕੰਮ ਕਰਾਂਗੇ, ਨਿਆਣੇ ਕਹੀ ਜਾਂਦੇ ਨੇ, ਹਾਂਜੀ, ਵੀ ਤੂੰ ਰਹਿਣ ਦੇ ਹੁਣ।
ਅੱਛਾ, ਜਿਹੜੇ ਤੁਹਾਡੇ ਬੱਚੇ ਨੇ ਉਹ ਵੀ ਕਹਿੰਦੇ ਨੇ ਵੀ ਛੱਡ ਦਿਓ ਕੰਮ, ਹੈ ਜੀ?
ਉਹ ਤਾਂ ਉਹਦੀ ਬਹੁਤ ਮਗਰ ਪਏ ਹੋਏ ਨੇ, ਪੋਤੀ ਵੀ ਕਹਿੰਦੀ ਆ, ਪੋਤਾ ਵੀ ਕਹਿੰਦਾ। ਅੱਛਾ ਜੀ।
ਪੋਤਾ ਪੋਤੀ ਕਿੱਥੇ ਹੈ ਜੀ ਤੁਹਾਡੇ?
ਇਹ ਕੈਨੇਡੇ ਵਿੱਚ ਨੇ ਜੀ।
ਅੱਛਾ, ਕੈਨੇਡਾ ਦੇ ਵਿੱਚ ਹੈ ਜੀ।
ਹਾਂਜੀ।
ਪਰ ਤੁਸੀਂ ਆਪਣਾ ਕਿੱਤਾ ਨਹੀਂ ਛੱਡਦੇ, ਲੋਕਾਂ ਦੀ ਸੇਵਾ ਕਰ ਰਹੇ ਹੋ।
ਉਹ ਆਇਆਂ ਦੀ ਕਹਾਣੀ ਫਿਰ ਸਾਡੇ ਹੱਥ ਪੈਰ ਖੜ੍ਹ ਜਾਣਗੇ।
ਅੱਛਾ, ਹੱਥ ਪੈਰ ਖੜ੍ਹ ਜਾਣਗੇ ਜੀ।
ਹਾਂਜੀ।
ਬਸ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਦੇਖੋ ਪੁਰਾਣੇ ਸਮਾਨ ਜਿਹੜਾ ਰੋਟੀ ਪਾਣੀ ਫਿਰ ਉਰੀ ਬਣਾਉਂਦੇ ਜੀ?
ਹਾਂ, ਆਹ ਰੱਖਿਆ ਜੀ ਹੀਟਰ।
ਹੀਟਰ ਰੱਖਿਆ ਵਾ, ਢੋਲੀ ਪਈ ਹੈ ਜੀ।
ਇਹ ਚ ਆਟਾ ਊਟਾ।
ਆਟਾ ਊਟਾ ਪਿਆ ਜੀ।
ਹਾਂਜੀ।
ਵਾਹ ਜੀ ਵਾਹ, ਵਾਹਿਗੁਰੂ ਤੁਹਾਨੂੰ ਬਾ ਕਮਾਲ ਹੈ ਤੁਹਾਡੀ ਜ਼ਿੰਦਗੀ ਜੀ। ਤੇ
ਉਹ ਉਹਦਾ ਸਟੋਵ ਵੀ ਪਿਆ।
ਅੱਛਾ, ਸਟੋਵ ਵੀ ਹੈ। ਤੁਸੀਂ ਸੌਂਦੇ ਵੀ ਇੱਥੇ ਹੀ ਹੈ ਜੀ?
ਹਾਂਜੀ।
ਆਹ ਬਿਸਤਰੇ ਪਏ ਨੇ ਜੀ?
ਹਾਂਜੀ, ਹਾਂ, ਬਿਸਤਰੇ।
ਆਹ ਬਿਸਤਰੇ ਪਏ ਨੇ, ਬਿਸਤਰੇ।
ਹਾਂਜੀ, ਹਾਂਜੀ, ਹਾਂ।
ਅੱਛਾ, ਨਹੀਂ, ਇੱਕ ਮਿੰਟ ਜੀ।
ਇੱਥੇ ਗੈਸ ਵੀ ਹੁੰਦਾ ਸੀ ਪਹਿਲਾਂ।
ਤੇ ਗੈਸ ਵੀ। ਨਹੀਂ, ਨਹੀਂ, ਜਗ੍ਹਾ ਬਹੁਤ ਘੱਟ ਹੈ ਜੀ।
ਹਾਂਜੀ।
ਜਿਹੜਾ ਤੁਹਾਡਾ ਇਹ ਮੰਜਾ ਡਹਿ ਜਾਂਦਾ ਉਰੇ ਜੀ?
ਹਾਂ, ਡਹਿ ਜਾਂਦਾ।
ਫਿਰ ਇੱਕੋ ਮੰਜੇ ਪਰ ਦੋ ਜਣੇ ਸੌਂਦੇ ਆ ਜੀ?
ਹਾਂਜੀ, ਹਾਂ, ਦੋ ਜਣੇ।
ਇੱਕੋ ਮੰਜੇ ਤੇ ਜੀ?
ਇੱਕੋ ਮੰਜੇ।
ਦੋਵੇਂ ਭਰਾ?
ਹਾਂ, ਦੋਵੇਂ ਭਰਾ।
ਵਾਹਿਗੁਰੂ ਤੁਹਾਨੂੰ ਸਦਾ ਸਲਾਮਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੰਨਾ ਪਿਆਰ ਮਤਲਬ ਹੈ ਜੀ ਭਰਾਵਾਂ ਦਾ, ਹੈ ਜੀ?
ਜਦ ਅਸੀਂ ਉਰੇ ਆਏ ਜੀ 1973 ਵਿੱਚ।
ਹਾਂਜੀ।
ਜਦ ਸਾਨੂੰ ਇੱਕ ਜਥੇਦਾਰ ਸੀਗਾ ਸਲੇੜੀ ਦਾ।
ਹਾਂਜੀ।
ਕਪੂਰ ਸਿੰਘ।
ਉਹਦੇ ਕੋਲ ਭਾਪੇ ਦੀ ਜ਼ਮੀਨ ਸੀ।
ਹਾਂਜੀ।
ਆਪਣਾ ਕੁਛ 4 ਕੁ ਕਿੱਲੇ।
ਹਾਂਜੀ।
ਅਸੀਂ ਸਾਹਮਣੇ ਕਿਸੇ ਕੋਲ ਨੌਕਰੀ ਕਰਦੇ ਸੀ ਦੋਰਾਹੇ।
ਹਾਂਜੀ।
ਉਹ ਜਿਹੜਾ ਪੀਟਰ ਇੰਜਣ ਅਸੀਂ ਜੋੜਦੇ ਹੁੰਦੇ ਸੀ ਜੀ ਉੱਥੇ ਦੋਏ ਭਾਈ।
ਹਾਂਜੀ।
ਉਹ ਪੀਟਰ ਇੰਜਣ ਜੋੜ ਕੇ ਉਹ ਭਾਪੇ ਨੂੰ ਕਹਿਣ ਲੱਗਿਆ, ਕਹਿੰਦਾ, "ਯਾਰ, ਆਹ ਇੰਜਣ ਬਹੁਤ ਵਧੀਆ," ਕਹਿੰਦਾ, "ਮੈਨੂੰ ਦਵਾ ਦੇ।"
ਹਾਂਜੀ।
ਉਹ ਇੰਜਣ ਜੀ ਫਿਰ ਉਹ ਕਹਿੰਦਾ, ਮੇਰੇ ਭਰਾ ਨੂੰ ਹਾਕ ਮਾਰ ਲਈ।
ਹਾਂਜੀ।
ਕਹਿੰਦਾ, "ਲੈ ਜਾਓ।"
ਆਹ ਜਿਹੜਾ ਬਾਹਰ ਪਿਆ ਜੀ?
ਨਾ, ਨਵਾਂ ਇੰਜਣ ਬਣਦੇ ਸੀ ਜੀ।
ਅੱਛਾ, ਨਵਾਂ ਇੰਜਣ, ਨਵਾਂ ਇੰਜਣ।
ਨੌਕਰੀ ਕਰਦੇ ਸੀ।
ਅੱਛਾ ਜੀ।
ਉਹ 1300 ਰੁਪਏ ਦਾ ਇੰਜਣ ਬਣਦਾ ਸੀ ਯਾਰ।
ਹਾਂਜੀ।
ਅਸੀਂ ਇੱਕ ਇੰਜਣ ਦਵਾਤਾ 1300 ਦਾ ਉਸਨੂੰ, 250 ਦਾ ਪੱਖਾ ਦਵਾਤਾ ਉਸ ਟਾਈਮ 'ਚ।
ਹਾਂਜੀ।
ਇੱਕ ਟੋਕਾ ਵਾਲੀ ਮਸ਼ੀਨ ਬਣਾਤੀ, ਅਸੀਂ ਸਲੇੜੀ ਪਿੰਡ ਦੇ ਵਿੱਚ ਫਿੱਟ ਕਰਕੇ ਗਏ ਸੀ।
ਹਾਂਜੀ।
ਦੋਏ ਭਾਈ। ਉਹ ਫਿਰ ਜਿਹੜਾ ਜਥੇਦਾਰ ਸੀ, ਉਹ ਕਹਿੰਦਾ, "ਯਾਰ, ਤੁਸੀਂ ਇੰਨੇ ਕੰਮ ਕਰਦੇ ਹੋ।
ਹਾਂਜੀ।
ਤੁਸੀਂ ਆਹ ਆਪਣਾ, ਮੈਂ ਤੁਹਾਨੂੰ ਉੱਥੇ ਦੁਕਾਨ ਦਵਾਨਾ ਵੀ ਉੱਥੇ ਆ ਜਾਓ।"
ਹਾਂਜੀ।
ਤੇ ਅਸੀਂ ਕਿਹਾ, "ਕੋਈ ਨਹੀਂ ਜੀ, ਆ ਜਾਵਾਂਗੇ।"
ਹਾਂਜੀ।
ਅਸੀਂ ਜੀ ਦੋ ਤਿੰਨ ਅੱਡੇ ਦੇਖੇ, ਸਾਡੇ ਪਸੰਦ ਨਾ ਆਏ।
ਹਾਂਜੀ।
ਫਿਰ ਅਸੀਂ ਰੇਰੂ ਸਾਹਿਬ ਚਲੇ ਗਏ ਬਾਬਾ ਜੀ ਕੋਲ, ਬਾਬਾ ਭਗਵਾਨ ਸਿੰਘ ਜੀ ਕੋਲ।
ਹਾਂਜੀ।
ਇਹ ਬੈਠੇ ਨੇ ਬਾਬਾ ਜੀ।
ਹਾਂਜੀ।
ਅਸੀਂ ਦੋਵੇਂ ਭਾਈ ਰੋਣ ਲੱਗ ਗਏ।
ਹਾਂਜੀ। ਅੱਛਾ ਜੀ।
ਉਹ ਕਹਿਣ ਲੱਗੇ, "ਯਾਰ, ਰੋਂਦੇ ਕਿਉਂ ਤੁਸੀਂ?"
ਹਾਂਜੀ।
ਮੈਂ ਕਿਹਾ, "ਜੀ, ਸਾਨੂੰ ਕੋਈ ਜਗ੍ਹਾ ਨਹੀਂ ਲੱਭਦੀ।"
ਹਾਂਜੀ।
ਉਹਨਾਂ ਨੇ ਬਾਂਹ ਕਰਕੇ ਕਹਿੰਦਾ, "ਇੱਧਰ ਨੂੰ ਚਲੇ ਜਾਓ," ਸੰਤ ਕਹਿੰਦੇ।
ਅੱਛਾ ਜੀ।
ਇੱਧਰ ਇਹਨਾਂ ਦੀ ਆਪਣਾ ਸੱਸ ਹੁੰਦੀ ਸੀ।
ਹਾਂਜੀ।
ਉਹਨੂੰ ਕਿਹਾ ਸੀ ਮੈਂ, "ਭਾਈ, ਸਾਨੂੰ ਆਹ ਦੁਕਾਨ ਦੇ ਦਿਓ ਬੇਬੇ।"
ਹਾਂਜੀ।
ਉਹ ਕਹਿੰਦੀ, "ਭਾਈ, 6 ਮਹੀਨੇ ਦਾ ਕਿਰਾਇਆ ਇਕੱਠਾ ਲਊਂ।"
ਇਹ ਕਿਹੜੇ ਸੰਤ ਸੀ ਭਗਵਾਨ ਸਿੰਘ ਜੀ? ਕਿੱਥੋਂ ਵਾਲੇ ਜੀ?
ਇਹ ਰੇਰੂ ਸਾਹਿਬ ਦੇ ਨੇ ਜੀ।
ਅੱਛਾ, ਰੇਰੂ ਸਾਹਿਬ ਹੈ ਜੀ।
ਉਹ ਵੀ ਰੇਰੂ ਸਾਹਿਬ ਦੇ, ਉਹ ਬਾਬਾ ਈਸ਼ਰ ਸਿੰਘ ਨੇ।
ਹਾਂਜੀ, ਹਾਂਜੀ।
ਇਹ ਬਾਬਾ ਜੀ ਕਿਸ਼ਨ ਸਿੰਘ ਨੇ।
ਹਾਂਜੀ।
ਇਹ ਰਾੜਾ ਸਾਹਿਬ।
ਤੇ ਹੰਸਾਲੀ ਵਾਲੇ ਸੰਤਾਂ ਦੀ ਫੋਟੋ ਵੀ ਲੱਗੀ ਹੋਈ ਹੈ ਜੀ।
ਹਾਂ, ਹੰਸਾਲੀ ਸਾਹਿਬ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਛਾ, ਫਿਰ ਜਗ੍ਹਾ ਮਿਲ ਗਈ ਹੈ ਜੀ?
ਹਾਂਜੀ, ਉਹ ਜਗ੍ਹਾ ਫਿਰ ਆਪਣਾ ਉਹ ਏਕਣ ਹੋ ਗਿਆ ਨਾ, ਉਹ ਕਹਿੰਦੀ ਮੈਂ ਗਹਿਣੇ ਕਰੂੰ।
ਅੱਛਾ ਜੀ।
ਮੈਂ ਕਿਹਾ, ਗਹਿਣੇ ਕਰਨ ਜੋਗੇ ਸਾਡੇ ਕੋਲ ਪੈਸੇ ਨਹੀਂ ਹੈ।
ਹਾਂਜੀ।
ਅਸੀਂ ਤੈਨੂੰ ਕਿੱਥੇ ਦੇਵਾਂਗੇ?
ਹਾਂਜੀ।
ਅਸੀਂ ਬਾਬਾ ਜੀ ਕੋਲ ਫੇਰ ਚਲੇ ਗਏ।
ਅੱਛਾ ਜੀ।
ਉਹ ਬਾਬਾ ਜੀ ਕਹਿਣ ਲੱਗੇ, ਕਹਿੰਦੇ, "ਐਂ ਕਰੋ ਭਾਈ, ਜਾਓ ਤੁਸੀਂ, ਫੇਰ ਅਰਦਾਸ ਕਰਕੇ ਜਾਇਓ।
ਹਾਂਜੀ। ਹਾਂਜੀ। ਅੱਛਾ ਜੀ।
ਪ੍ਰਸਾਦ ਲੈ ਜਾਓ, ਵੰਡ ਦਿਓ।
ਹਾਂਜੀ।
ਜਾਓ, ਤੁਹਾਨੂੰ ਮਿਲ ਜੂ।"
ਵਾਹਿਗੁਰੂ।
ਉਰੇ ਅਸੀਂ ਫੇਰ ਆ ਗਏ। ਚੱਲ ਅਸੀਂ ਉਹ ਜਥੇਦਾਰ ਵੀ ਟੱਕਰ ਗਿਆ ਸਾਨੂੰ।
ਅੱਛਾ ਜੀ।
ਉਹਨਾਂ ਦੁਕਾਨ ਦਵਾ ਤੀ, ਇੱਕ ਆੜ੍ਹਤੀਆ ਹੁੰਦਾ ਸੀ।
ਹਾਂਜੀ।
ਉਹ ਦੁਕਾਨ ਦਵਾ ਕੇ ਜੀ ਸਾਨੂੰ 6 ਮਹੀਨੇ ਦਾ ਅਸੀਂ ਕਿਰਾਇਆ ਦੇਤਾ।
ਹਾਂਜੀ।
ਫਿਰ ਇਹ ਦੁਕਾਨ ਉੱਚੀ ਹੁੰਦੀ ਸੀ ਜੀ।
ਅੱਛਾ ਜੀ।
ਹਾਂ।
ਆਹ ਦਿਖ ਰਹੀ, ਛੱਤ ਦਿਖ ਰਹੀ ਉੱਪਰ ਜੀ। ਆਹ ਪੜਛੱਤੀ ਬਣਾਈ ਵੀ ਹੈ ਜੀ।
ਇਹ ਪੜਛੱਤੀ ਉੱਪਰ, ਇਹਦੇ ਉੱਪਰ, ਦੁਕਾਨ ਦੇ ਉੱਪਰ ਹੀ ਲੈਂਟਰ ਪਾਤਾ ਸੀ ਇਹਨਾਂ ਨੇ।
ਅੱਛਾ ਜੀ।
ਇਹ ਤਾਂ ਜਦ ਹੁਣ ਸੜਕ ਵਾਲਿਆਂ ਨੇ ਤੁੜਵਾ ਤੀ ਮੂਹਰੇ।
ਹਾਂਜੀ, ਹਾਂਜੀ।
ਉਹ ਤੋੜਤੀ, ਫਿਰ ਅਸੀਂ ਤੋੜਨੀ ਸੀ।
ਹਾਂਜੀ।
ਵੀ ਗੌਰਮੈਂਟ ਦੀ ਜਗ੍ਹਾ ਆਪਣੇ ਉੱਥੇ ਤੱਕ ਆਉਂਦੀ ਹੈ।
ਹਾਂਜੀ।
150 ਫੁੱਟ।
ਹਾਂਜੀ।
ਹਾਂਜੀ।
ਤੇ ਵਾਹਿਗੁਰੂ ਕਿਰਪਾ ਕਰੇ। ਇੱਕ ਦੱਸੋ, ਜਿੱਥੇ ਤੁਸੀਂ ਆਪਣੇ ਸਰੀਰ ਦੀ ਤੰਦਰੁਸਤੀ ਲਈ ਕੰਮ ਕਰਦੇ ਹੋ, ਉੱਥੇ ਨੇ ਤੁਸੀਂ ਸਾਡੇ ਜਿਹੜੇ ਵਿਰਾਸਤ ਨੂੰ ਵੀ ਸਾਂਭ ਕੇ ਰੱਖਿਆ ਹੋਇਆ, ਜਿਵੇਂ ਖੁਰਪੇ, ਕਹੀਆਂ, ਤੰਗਲੀਆਂ, ਮਤਲਬ ਮੋਗਰੀ ਜਾਂ ਹੋਰ ਕੋਈ ਵੀ ਮਤਲਬ ਪੁਰਾਣੇ ਜਿਹੜੇ ਖੇਤੀਬਾੜੀ ਦੇ ਸੰਦ ਨੇ ਜਾਂ ਘਰਾਂ ਵਰਤੇ ਜਾਣ ਵਾਲੇ, ਜਿਵੇਂ ਉਹ ਦਾਤ ਪਏ ਨੇ।
ਹਾਂਜੀ। ਹਾਂਜੀ। ਹਾਂਜੀ, ਹਾਂ।
ਇਹ ਤੁਸੀਂ ਬਣਾਉਂਦੇ ਆ, ਇੱਕ ਨਾ ਪੰਜਾਬੀ ਜਿਹੜੇ ਵਿਰਸੇ ਨੂੰ ਆ, ਉਹਨੂੰ ਵੀ ਸਾਂਭ ਕੇ ਰੱਖਿਆ ਵਾ ਤੁਸੀਂ।
ਇਹ ਜਿਹੜੇ ਹੈਗੇ ਨੇ ਜੀ, ਇਹ ਦਾਤ ਆਪਾਂ ਬਣੇ ਬਣਾਏ ਲਿਆਉਂਦੇ ਆ।
ਹਾਂਜੀ। ਅੱਛਾ ਜੀ।
ਇਹ ਫੌੜੇ ਵੀ ਬਣੇ ਬਣਾਏ ਲਿਆਉਂਦੇ ਆ। ਕੋਈ ਸਾਡੇ ਕੋਲ ਸਮਾਨ ਅਹਿਮਦਗੜ੍ਹ ਤੋਂ ਆਉਂਦਾ।
ਅੱਛਾ ਜੀ।
ਕੋਈ ਸਾਡੇ ਕੋਲ ਖੰਨੇ ਤੋਂ ਆਉਂਦਾ।
ਅੱਛਾ ਜੀ।
ਤੇ ਅਸੀਂ ਇੱਥੋਂ ਫੋਨ ਕਰ ਦਿੰਦੇ ਆ।
ਹਾਂਜੀ।
ਬਸ ਉਹ ਆਪਾਂ ਨੂੰ ਮਾਲ ਭੇਜ ਦਿੰਦੇ ਨੇ।
ਹਾਂਜੀ।
ਜਾਂ ਕੋਈ ਇੱਥੇ ਆਉਂਦਾ।
ਹਾਂਜੀ।
ਚੱਲ ਜੀ ਆਪਾਂ ਉਹਨਾਂ ਨੂੰ ਪੈਸੇ ਦੇ ਦਿੰਦੇ ਆ।
ਤੇ ਛੋਟੀ ਜਿਹੀ ਦੁਕਾਨ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋ, ਬਹੁਤ ਵਧੀਆ। ਭਰਾ ਜੀ ਹੁਣ ਕਿੱਥੇ ਗਏ ਹੋਏ ਨੇ?
ਹੁਣ ਉਹ ਲੁਧਿਆਣੇ ਨੇ ਜੀ।
ਉਹ ਅੱਖਾਂ ਦਾ ਆਪਰੇਸ਼ਨ ਹੋਇਆ ਉਹਨਾਂ ਦੀ, ਹਾਂਜੀ?
ਅੱਖਾਂ ਦਾ ਬਹੁਤ ਵਧੀਆ ਆਪਰੇਸ਼ਨ ਹੋ ਗਿਆ ਜੀ।
ਹੋ ਗਿਆ ਜੀ।
ਹਾਂ ਜੀ, ਉਹ ਆ ਜਾਣਗੇ, ਹਫ਼ਤੇ ਖੰਡ ਤੱਕ ਆ ਜਾਣਗੇ।
ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ। ਜਿਨ੍ਹਾਂ ਮਹਾਂਪੁਰਸ਼ਾਂ ਦਾ ਤੁਹਾਡੇ ਤੇ ਹੱਥ ਹੈ, ਉਹ ਤੁਹਾਡੇ ਤੇ ਸਦਾ ਹੀ ਕਿਰਪਾ ਰੱਖਣ। ਧੰਨਵਾਦ ਜੀ।